ਹੋਰ ਮੈਂ ਇਹਨਾਂ ਦਾ ਸੁਣਿਆ ਵੀ ਇੱਕ ਸ਼ਾਇਦ ਤੁਹਾਨੂੰ ਪਤਾ ਹੋਵੇ, ਉਹ ਕਹਿੰਦੇ ਡਲਾ ਤੋਂ ਡਲਾ ਹੋਤਾ ਕਹਾਂ ਸੇ ਚਲਾ ਹੋਤਾ ਹੈ।
ਉਹ ਲੱਗ ਉਹ ਥੋੜੇ ਦਿਨਾਂ ਤੱਕ ਇਹਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ।
ਅੱਛਾ ਜੀ।
ਆ ਜਿਵੇਂ ਛੱਬੀ ਆਉਣੀ ਹੈ ਨਾ ਜੀ, ਛੱਬੀ ਦੇ ਤੁਸੀਂ ਸਮਝ ਲਿਓ ਵੀ ਜਿਵੇਂ ਸ਼ੁਰੂਆਤ ਹੋਣੀ, ਛੱਬੀ ਦੀ ਸ਼ੁਰੂਆਤ ਇਹ ਸੜਕ ਭਗਵੰਤ ਮਾਨ ਮੁੱਖ ਮੰਤਰੀ ਵੱਲੋਂ ਬਣਾਈ ਗਈ ਹੈ।
ਜੀ,
ਸੋ ਇਹਨਾਂ ਦੇ ਕੰਮ ਤਾਂ ਉਹ ਚੁਟਕੀ ਵਾਲੇ ਨੇ, ਇਸ ਕਰਕੇ ਇਹ ਇਹ ਚੁਟਕੀ ਸਰਕਾਰ ਹੈ।
ਚੁਟਕੀ ਵਾਲੇ।
ਇਹਨਾਂ ਨੇ ਕੰਮ ਚੁਟਕੀ ਨਾਲ ਕਰਨੇ ਤੇ ਜਾਣਾ ਵੀ ਇਹਨਾਂ ਨੇ ਸੱਤਾ ਦੇ ਵਿੱਚੋਂ।
ਵਿਰਕ ਸਾਹਿਬ, ਜਿਵੇਂ ਆਮ ਇੱਕ ਤਕੱਲਸ ਨਾਮ ਰੱਖਿਆ ਜਾਂਦਾ, ਜਿਵੇਂ ਕਹਿ ਦਿੰਦੇ ਕੈਪਟਨ ਦੀ ਸਰਕਾਰ, ਬਾਦਲ ਦੀ ਸਰਕਾਰ, ਜਿਵੇਂ ਹੋਰ ਕਹਿ ਦਿੰਦੇ, ਇਵੇਂ ਇੱਕ ਨਵੀਂ ਸਰਕਾਰ ਜਿਹੜੀ ਚੱਲ ਰਹੀ, ਇਹਨੂੰ ਕਹਿੰਦੇ ਚੁਟਕੀ ਸਰਕਾਰ।
ਹਾਂ,
ਉਹ ਚੁਟਕੀ ਸਰਕਾਰ ਕਿਉਂ ਆ? ਕੋਈ ਕਹਿੰਦੇ ਵੀ ਚੁਟਕੀ ਮਾਰੇ ਇਲੈਕਸ਼ਨ ਜਿੱਤ ਜਾਣਾ, ਚੁਟਕੀ ਮਾਰੇ ਹੀ ਐਮਐਸਪੀ ਦੇ ਦੇਣੀ, ਚੁਟਕੀ ਮਾਰੇ ਹੀ ਤੁਹਾਡੇ ਮਸਲੇ ਹੱਲ ਕਰ ਦੇਣੇ।
ਕੰਮ ਹੋ ਜਾਣੇ।
ਇਹ ਚੁਟਕੀ ਦਾ ਕੀ ਮਸਲਾ, ਮੈਨੂੰ ਸਮਝ ਨਹੀਂ ਲੱਗੀ।
ਗੱਲ ਇਹ ਆ ਨਾ ਵੀ ਜਿਹੜੀਆਂ ਦੂਜੀਆਂ ਸਰਕਾਰਾਂ ਨੂੰ ਤਖੱਲਸ ਮਿਲਦਾ, ਉਹਨਾਂ ਨੂੰ ਤਾਂ ਪਤਾ ਸੀ ਵੀ ਪ੍ਰੋਸੀਜਰ ਵਾਈਜ਼ ਸਾਰੇ ਕੰਮ ਹੋਣੇ ਨੇ, ਸਹੀ ਤਰੀਕੇ ਨਾਲ ਜਿਹੜਾ ਕਾਨੂੰਨੀ ਪ੍ਰਕਿਰਿਆਵਾਂ ਦੇ ਅਨੁਸਾਰ ਚੱਲ ਕੇ ਪੰਜਾਬ ਨੂੰ ਅੱਗੇ ਲਿਜਾਇਆ ਸਕਦੇ ਆ, ਇੱਥੇ ਕੀ ਕੀ ਪ੍ਰੋਜੈਕਟ ਲਿਆ ਜਾਂਦੇ ਲਿਜਾ ਸਕਦੇ ਨੇ।
ਜੀ, ਜੀ, ਜੀ
ਇਹਨਾਂ ਨੂੰ ਪਤਾ ਵੀ ਅਸੀਂ ਲਿਜਾਉਣਾ ਤਾਂ ਕੱਖ ਵੀ ਨਹੀਂ, ਸਾਡਾ ਕੰਮ ਤਾਂ ਚੁਟਕੀ ਨਾਲ ਵੋਟਾਂ ਲਈਆਂ, ਚੁਟਕੀ ਨਾਲ ਸਾਰੇ ਕੰਮ ਕਰਾ ਦੇਣੇ, ਚੁਟਕੀ ਨਾਲ।
ਜੀ,
ਗੱਲ ਵੀ ਉਹਨਾਂ ਦੀ ਸੱਚੀ ਵੀ ਹੈਗੀ ਆ ਵੀ ਜਿਸ ਹਿਸਾਬ ਨਾਲ ਪੰਜਾਬ ਨੇ ਉਹਨਾਂ ਨੂੰ ਵੋਟਾਂ ਪਾ ਤੀਆਂ, ਉਹਦਾ ਉਦੋਂ ਚੁਟਕੀ ਵੀ ਉਹਨਾਂ ਨੇ ਨਹੀਂ ਵਜਾਈ ਸੀ, ਧੱਕੇ ਨਾਲ ਲੋਕੀ ਵੋਟਾਂ ਪਾ ਗਏ ਉਹਨਾਂ ਨੂੰ।
ਅੱਛਾ ਜੀ, ਜੀ, ਚੁਟਕੀ ਨੇ ਵਜਾਈ ਸੀ, ਸਹੀ ਗੱਲ।
ਹੁਣ ਲੋਕ ਐਂ ਵੱਢਦੇ ਚੱਕੀਆਂ ਵੱਢਦੇ ਤੇ ਸਾਨੂੰ ਵੀ ਅਸੀਂ ਕਰਕੇ ਹੀ ਬੈਠੇ ਆ, ਪਰ ਹੁਣ ਵੇਲਾ ਗਵਾਚ ਗਿਆ।
ਅੱਛਾ,
ਇਸ ਕਰਕੇ ਉਹ ਚੁਟਕੀ ਵਾਲਾ ਜਿਹੜਾ ਮਸਲਾ ਹੈ, ਉਹ ਜਿਵੇਂ ਬੀਬੀ ਦੀ ਐਮਐਸਪੀ ਵਾਲੀ ਚੁਟਕੀ ਚੱਲੀ ਸੀ, ਹੁਣ ਇੱਕ ਐਮਐਲਏ ਕਹਿੰਦਾ ਚੁਟਕੀ ਨਾਲ ਜਿੱਤ ਜਾਂਗੇ ਐਂ ਕਰਕੇ, ਹਨਾ, ਕਈ ਐਮਐਲਏ, ਇਹ ਬਹੁਤ ਕੁਝ ਇੱਥੇ ਹੋਈ ਜਾਂਦਾ।
ਹੂੰ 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 ਜੀ
ਸੋ ਇਸ ਕਰਕੇ ਇਹਦੇ ਸਾਡੇ ਪੰਜਾਬੀਆਂ ਦਾ ਹੀ ਕਸੂਰ ਹੈ, ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ।
ਜੀ
ਉਹਦਾ ਭਰਾਓ ਜਿਹੋ ਜਿਹਾ ਉਹਨਾਂ ਨੂੰ ਆਪਾਂ ਮੌਕਾ ਦਿੱਤਾ ਉਹੋ ਜਿਹਾ ਵਰਤਣਗੇ। ਸੋ ਤੁਹਾਡੀ ਗੱਲ ਬਿਲਕੁਲ ਸਹੀ ਹੈ, ਇਹ ਸਰਕਾਰ ਦਾ ਤਖੱਲਸ ਜਿਹੜਾ ਹੈ ਉਹਦਾ ਨਾਂ ਹੈ ਚੁਟਕੀ ਸਰਕਾਰ। ਜਿਹੜੀਆਂ ਦੂਜੀਆਂ ਸਰਕਾਰਾਂ ਸੀ, ਜਿਵੇਂ ਬਾਦਲ ਸਾਹਿਬ ਦੀ ਸਰਕਾਰ ਆ ਗਈ, ਕੈਪਟਨ ਸਾਹਿਬ ਦੀ ਸਰਕਾਰ ਆ ਗਈ, ਤੇ ਮੰਨ ਲਿਆ ਜਾਵੇ ਮੋਦੀ ਸਾਹਿਬ ਦੀ ਸਰਕਾਰ ਆ ਗਈ, ਹਨਾ, ਉਧਰ ਇਧਰਲੇ ਸਟੇਟ 'ਚ ਕੁਛ ਹੋਰ ਸਿੰਘ ਦੀ ਸਰਕਾਰ ਆ ਗਈ, ਇਹ ਇਹ ਇਹਨਾਂ ਉਹ ਮਤਲਬ ਤਖੱਲਸ ਵਧੀਆ ਲੱਗਦੇ ਆ, ਹਨਾ।
ਜੀ, ਮੋਦੀ ਸਰਕਾਰ ਜੀ,
ਇਹਦੇ ਨਾਂ ਨਾਲ ਸਿਰਫ ਚੁਟਕੀ ਸਰਕਾਰ
ਚੁਟਕੀ ਵਿਰਕ ਸਾਹਿਬ, ਇੱਕ ਹੋਰ ਮੈਂ ਇਹਨਾਂ ਦਾ ਸੁਣਿਆ ਵੀ ਇੱਕ ਸ਼ਾਇਦ ਤੁਹਾਨੂੰ ਪਤਾ ਹੋਵੇ, ਉਹ ਕਹਿੰਦੇ ਡਲਾ ਤੋਂ ਡਲਾ ਹੋਤਾ ਕਹਾਂ ਸੇ ਚਲਾ ਹੋਤਾ ਹੈ। ਇਹ
ਉਹ ਲੱਗ ਉਹ ਥੋੜੇ ਦਿਨਾਂ ਤੱਕ ਇਹਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ।
ਅੱਛਾ ਜੀ।
ਆ ਜਿਵੇਂ ਛੱਬੀ ਆਉਣੀ ਹੈ ਨਾ ਜੀ, ਛੱਬੀ ਦੇ ਤੁਸੀਂ ਸਮਝ ਲਿਓ ਵੀ ਜਿਵੇਂ ਸ਼ੁਰੂਆਤ ਹੋਣੀ, ਛੱਬੀ ਦੀ ਸ਼ੁਰੂਆਤ ਹੋਣੀ, ਉਵੇਂ ਹੀ ਡਲਿਆਂ ਦੀ ਸ਼ੁਰੂਆਤ ਹੋਣੀ ਹੈ ਉਹ ਇਹ ਸਿਰਫ ਹੁਣ ਜਿਹੜਾ ਡਰਾਮਾ ਜਿਹੜਾ ਮਾੜਾ ਮੋੜਾ ਨੀਂਹ ਪੱਥਰਾਂ ਦਾ ਉਹ ਰੱਖਿਆ ਜਾ ਰਿਹਾ ਨਾ, ਉਹ ਰੱਖਿਆ ਜਾ ਰਿਹਾ ਸੀ ਵੀ ਆਹ ਇਲੈਕਸ਼ਨਾਂ ਕਰਕੇ ਪਿੰਡਾਂ ਦੇ ਵਿੱਚ।
ਜੀ, ਜੀ, ਜੀ। ਜੀ,
ਤੁਸੀਂ ਇੱਕ ਪੜ੍ਹਿਆ, ਇੱਕ ਦਰਖਤ ਦੇ ਉੱਤੇ ਅੱਜ ਕੱਲ੍ਹ ਬੋਰਡ ਲੱਗਣੇ ਸ਼ੁਰੂ ਹੋ ਗਏ ਨੇ।
ਜੀ,
ਉਹ ਸੜਕ ਦੇ ਉੱਤੇ ਲੁੱਕ ਪਾਈ ਗਈ ਹੈ ਤੇ ਲੁੱਕ ਨਾਲ ਦਰਖਤ ਤੇ ਬੋਰਡ ਲਾਇਆ, ਇਹ ਸੜਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਬਣਾਈ ਗਈ ਹੈ।
ਜੀ,
ਉਹ ਲੱਖ ਦੀ ਲਾਹਨਤ, ਪੁਰਾਣੀਆਂ ਸੜਕਾਂ ਤੇ ਲੁੱਕ ਬਜਰੀ ਪਾ ਕੇ ਭੈੜੀ ਜਿਹੀ ਤੇ ਲਿਖ ਦਿੰਦੇ ਇਹ ਸੜਕ ਭਗਵੰਤ ਮਾਨ ਮੁੱਖ ਮੰਤਰੀ ਵੱਲੋਂ ਬਣਾਈ ਗਈ ਹੈ। ਸੋ ਇਹਨਾਂ ਦੇ ਕੰਮ ਤਾਂ ਉਹ ਚੁਟਕੀ ਵਾਲੇ ਨੇ, ਇਸ ਕਰਕੇ ਇਹ ਇਹ ਚੁਟਕੀ ਸਰਕਾਰ ਹੈ।
ਚੁਟਕੀ ਵਾਲੇ।
ਇਹਨਾਂ ਨੇ ਕੰਮ ਚੁਟਕੀ ਨਾਲ ਕਰਨੇ ਤੇ ਜਾਣਾ ਵੀ ਇਹਨਾਂ ਨੇ ਸੱਤਾ ਦੇ ਵਿੱਚੋਂ ਚੁਟਕੀ ਨਾਲ।
ਚੁਟਕੀ ਨਾਲ, ਵੈਰੀ ਗੁੱਡ, ਸਹੀ ਗੱਲ, ਧੰਨਵਾਦ ਜੀ।
ਬਸ ਬਸ।